ਸਾਰਿਆਂ ਨੂੰ, ਮੈਂ Gurnam Singh Mehsampuri. ਸੋ ਦੋਸਤੋ, ਆਪਾਂ ਬੈਠੇ ਹਾਂ ਰਾਏਪੁਰ ਰਾਈਆਂ ਟੋਲ ਪਲਾਜ਼ਾ, ਜਿਹੜਾ ਕਿ ਸਤਲੁਜ ਦਰਿਆ ਦੇ ਕੰਢੇ ਤੇ ਹੈ। ਸੋ ਅੱਜ SKM ਦੇ ਸੱਦੇ ਤੇ ਆਪਾਂ ਇੱਥੇ ਬੰਦ ਕੀਤਾ ਹੋਇਆ। ਸੋ ਸਾਡੇ ਬਹੁਤ ਸਾਰੇ ਕਿਸਾਨ ਵੀਰ ਤੇ ਆਗੂ ਇਸ ਧਰਨੇ ਵਿੱਚ ਮੌਜੂਦ ਹੈ। ਸੋ ਬਹੁਤ ਗੁੱਸਾ ਹੈ ਕਿਸਾਨ ਵੀਰਾਂ ਵਿੱਚ, ਜੋ ਕੱਲ੍ਹ ਇੰਸੀਡੈਂਟ ਵਾਪਰਿਆ। ਸੋ ਮੈਂ ਬੇਨਤੀ ਕਰਾਂਗਾ ਸਾਡੇ ਆਗੂ Sandeep Arora ਜੀ ਅੱਗੇ ਕਿ ਉਹ ਆਈਆਂ ਹੋਈਆਂ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਨ। ਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਤਿੰਨ ਦਿਨਾਂ ਦੇ ਟੋਲ ਪਲਾਜ਼ੇ ਜਿਹੜੇ ਫ੍ਰੀ ਕਰਨ ਦਾ ਦਿੱਤਾ ਪ੍ਰੋਗਰਾਮ ਸੀ ਤੇ ਜਿਹੜੇ ਮੰਤਰੀ ਸੀ ਭਾਜਪਾ ਦੇ, ਉਹਨਾਂ ਦੇ ਵਿਧਾਇਕਾਂ ਦੇ, ਉਹਨਾਂ ਦੇ ਜਿਹੜੇ ਜ਼ਿਲ੍ਹੇ ਦੇ ਇੰਚਾਰਜ ਸੀ, ਉਹਨਾਂ ਦੇ ਘਰਾਂ ਦੇ ਘਿਰਾਓ ਕਰਨ ਦੇ ਦਿੱਤੇ ਪ੍ਰੋਗਰਾਮ ਤਹਿਤ ਅਸੀਂ ਜਿਹੜਾ SKM ਦੀਆਂ ਜਥੇਬੰਦੀਆਂ ਉਹਨਾਂ ਨੇ ਸਾਂਝੇ ਤੌਰ ਦੇ ਉੱਤੇ ਜਿਹੜਾ ਇੱਥੇ ਰਾਏਪੁਰ ਗੁਜਰਾਂ ਟੋਲ ਪਲਾਜ਼ਾ ਜਿਹੜਾ ਹੈਗਾ ਨਕੋਦਰ ਜਗਰਾਉਂ ਰੋਡ ਦੇ ਉੱਤੇ ਸਥਿਤ ਹੈਗਾ, ਉੱਥੇ ਜਿਹੜਾ ਅੱਜ ਤੀਜਾ ਦਿਨ ਹੋ ਗਿਆ ਇਸ ਨੂੰ ਫ੍ਰੀ ਕਰਕੇ ਲੋਕਾਂ ਵਾਸਤੇ ਰੱਖਿਆ ਤੇ ਜਿਹੜੀ ਕਿਸਾਨਾਂ ਦੀਆਂ ਮੰਗਾਂ ਐਮਐਸਪੀ ਤੇ ਜਿਹੜਾ ਕਾਨੂੰਨ ਬਣਾਉਣ ਦੀ ਮੰਗ ਆ ਔਰ ਜਿਹੜਾ ਜਿਹੜੇ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹੇ ਕਰਜ਼ੇ ਦੀ ਮੰਗ, ਜਿਹੜੀ ਕਿ ਮੋਦੀ ਸਰਕਾਰ ਨੇ ਵੋਟਾਂ ਦੌਰਾਨ ਵੀ ਕਿਸਾਨਾਂ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ ਵੀ ਮੈਂ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜਾ ਉਹ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਜਿਹੜਾ ਉਹ ਮੈਂ ਮਾਫ ਕਰ ਦੂੰਗਾ, ਪਰ ਉਸ ਤੋਂ ਬਾਅਦ ਕਈ ਸਾਲ ਬੀਤਣ ਦੇ ਬਾਵਜੂਦ ਵੀ kisan andolan ਵੀ ਦਿੱਲੀ ਦੇ ਵਿੱਚ ਚੱਲਿਆ, ਉਹਦੇ ਵਿੱਚ ਵੀ ਮੰਨ ਕੇ ਜਿਹੜਾ ਮੋਦੀ ਅੱਜ ਤੱਕ ਉਹ ਉਹਨਾਂ ਵਾਅਦਿਆਂ ਤੋਂ ਮੁੱਕਰਿਆ, ਜਿਸ ਨੂੰ ਲੈ ਕੇ ਦੁਬਾਰਾ ਫਿਰ ਭਾਰਤ ਦੇ ਵਿੱਚ ਜਿਹੜਾ ਸੰਘਰਸ਼ ਸ਼ੁਰੂ ਕੀਤਾ ਗਿਆ, ਜਿਹਦੀ ਕੜੀ ਵਜੋਂ ਅੱਜ ਟੋਲ ਪਲਾਜ਼ੇ ਤੇ ਬੈਠੇ ਆ। ਪਰ ਅੱਜ ਫਿਰ ਕਿਸਾਨਾਂ ਦੀਆਂ ਮੰਗਾਂ ਆ ਕਿ ਉਹ ਜਿਹੜਾ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਆ ਉਹਨੂੰ ਮਾਫ ਕੀਤਾ ਜਾਵੇ, ਐਮਐਸਪੀ ਤੇ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਜਿਹੜੇ ਸੰਘਰਸ਼ਾਂ ਦੌਰਾਨ ਜਿਹੜੇ ਚਾਹੇ kisan andolan ਦੌਰਾਨ ਹੋਣ ਚਾਹੇ ਬਾਅਦ ਵਿੱਚ ਹੋਣ, ਜਿਹੜੇ ਪੁਲਿਸ ਕੇਸ ਜਿਹੜੇ ਦਰਜ ਕੀਤੇ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਉਹਨਾਂ ਨੂੰ ਰੱਦ ਕੀਤਾ ਜਾਵੇ ਔਰ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਅਜੇ ਮਿਸ਼ਰਾ ਟੈਲੀ ਨੂੰ ਜਿਹੜਾ ਆ ਉੱਥੋਂ ਬਰਖਾਸਤ ਕਰਕੇ ਉਹ ਜਿਹੜੇ ਪਰਿਵਾਰ ਜਿਹੜੇ ਕਿਸਾਨ ਸ਼ਹੀਦ ਹੋ ਗਏ ਉਹਨਾਂ ਦੇ ਪਰਿਵਾਰਾਂ ਨੂੰ ਯੋਗ ਮੁਆਵਜ਼ਾ ਜਿਹੜਾ ਬਣਦਾ ਹੈ ਉਹ ਦਿੱਤਾ ਜਾਵੇ ਔਰ ਜਿਹੜਾ ਉੱਥੇ ਕਾਂਡ ਵਾਪਰਿਆ ਸੀ ਉਹਦੇ ਲਈ ਜਿਹੜਾ ਮੁੱਖ ਦੋਸ਼ੀ ਆ ਜਿਹੜਾ ਹਾਲੇ ਵੀ ਉਹ ਉਹ ਤੋਂ ਬਾਹਰ ਆ, ਉਹਨੂੰ ਫੌਰੀ ਜਿਹੜਾ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਔਰ ਜਿਹੜਾ ਸਰਕਾਰ ਨੇ ਉੱਥੇ ਬਾਰਾਂ ਮੰਗਾਂ ਦੇ ਉੱਤੇ ਇਹ ਸਹਿਮਤੀ ਪ੍ਰਗਟ ਕੀਤੀ ਸੀਗੀ ਦਿੱਲੀ ਦੇ ਵਿੱਚ ਕਿ ਅਸੀਂ ਇਹਨਾਂ ਨੂੰ ਫੌਰੀ ਜਿਹੜਾ ਉਹ ਲਾਗੂ ਕਰਾਂਗੇ, ਪਰ ਹਾਲੇ ਤੱਕ ਵੀ ਜਿਹੜੀ ਸਰਕਾਰ ਉਸ ਪਾਸੇ ਨਹੀਂ ਜਾ ਰਹੀ। ਅਸੀਂ ਅੱਜ ਦੇ ਇਸ ਮੋਰਚੇ ਤੋਂ ਜੋ ਕੱਲ੍ਹ ਘਟਨਾ ਵਾਪਰੀ ਆ ਉੱਥੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਸਾਡਾ ਨੌਜਵਾਨ ਜਿਹੜਾ ਸ਼ਹੀਦੀ ਪਾ ਗਿਆ, ਅਸੀਂ ਉਸ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇੱਥੋਂ ਝਾੜ ਪਾਉਂਦੇ ਹੋਏ ਇਹ ਮੰਗ ਕਰਦੇ ਆ ਕਿ ਉਸ ਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਉਸ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਉਹਦੇ ਸਿਰ ਜਿਹੜਾ ਜੋ ਕਰਜ਼ਾ ਹੈਗਾ ਉਹਨੂੰ ਕਰਜ਼ੇ 'ਤੇ ਲਕੀਰ ਫੇਰੀ ਜਾਵੇ ਔਰ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ ਉਹਨਾਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਆ ਜਿਹੜੀ ਉਸ ਜਿਸ ਦਿਨ ਤੋਂ ਸੰਘਰਸ਼ ਸ਼ੁਰੂ ਹੋਇਆ ਜਿਹੜੀ ਬੋਲੀ ਨਹੀਂ, ਅੱਜ ਜਾ ਕੇ ਜੇ ਸਾਡਾ ਨੌਜਵਾਨ ਸ਼ਹੀਦੀ ਪਾ ਗਿਆ ਤਾਂ ਅੱਜ ਜਾ ਕੇ ਉਹਦਾ ਮੂੰਹ ਖੁੱਲਿਆ ਹੈਗਾ ਆ ਕਿ ਮੈਂ ਜਾਂਚ ਕਰਾਊਂਗਾ। ਜਾਂਚ ਕੀ ਆ? ਜਿਹੜੀ ਗੋਲੀ ਲੱਗੀ ਉਹ ਸਭ ਦੇ ਸਾਹਮਣੇ ਆ, ਗੋਲੀ ਨਾਲ ਜਿਹੜਾ ਉਹ ਸਾਡਾ ਨੌਜਵਾਨ ਸ਼ਹੀਦ ਹੋਇਆ ਆ ਔਰ ਉਹਦੇ ਜਿਹੜੇ ਅਧਿਕਾਰੀ ਆ ਜਿਹੜੇ ਜ਼ਿੰਮੇਵਾਰ ਆ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਘੁਸਪੈਠ ਕਰਕੇ ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਤੇ ਸਾਡੇ ਨੌਜਵਾਨ ਨੂੰ ਸ਼ਹੀਦ ਕੀਤਾ, ਉਹਦੇ ਖਿਲਾਫ ਜਿਹੜਾ ਆ ਸਖਤ ਜਿਹੜਾ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਤਿੰਨ ਸੌ ਦੋ ਦਾ। ਔਰ ਨਾਲ ਹੀ ਜਿਹੜਾ ਆ ਕਿਸਾਨਾਂ ਦੀਆਂ ਜਿਹੜੀਆਂ ਉਹ ਮੰਗਾਂ ਨੂੰ ਜਿਹੜਾ ਮੰਨਣਾ ਚਾਹੀਦਾ ਹੈਗਾ ਆ ਔਰ ਇਹ ਕੇਂਦਰ ਦੀ ਸਰਕਾਰ ਨੂੰ ਜਿਹੜਾ ਅੜੀਅਲ ਰਵੱਈਆ ਜਿਹੜਾ ਉਹ ਨਹੀਂ ਅਪਣਾਉਣਾ ਚਾਹੀਦਾ, ਕਿਉਂਕਿ ਕਿਸਾਨ ਜਿਹੜੇ ਆ ਉਹ ਕਾਫੀ ਚਿਰ ਤੋਂ ਜਿਹੜੇ ਉਹ ਸੜਕਾਂ ਦੇ ਉੱਤੇ ਬੈਠੇ ਆ, ਆਪਣੀ ਜਾਇਜ਼ ਔਰ ਹੱਕੀ ਮੰਗ ਦੇ ਲਈ ਬੈਠੇ ਆ। ਕਿਉਂਕਿ ਮੋਦੀ ਸਰਕਾਰ ਨੇ ਜਦੋਂ ਸੱਤਾ ਦੇ ਵਿੱਚ ਆਈ ਸੀ ਉਦੋਂ ਹੀ ਕਿਹਾ ਸੀ ਕਿ ਅਸੀਂ ਜਿਹੜੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਰਹਿੰਦੀਆਂ ਉਹਨਾਂ ਨੂੰ ਮੰਨਾਂਗੇ। ਫਿਰ ਮੰਨਣ ਦੇ ਵਿੱਚ ਕੀ ਇਤਰਾਜ਼ ਹੈਗਾ ਆ? ਔਰ ਹਰਿਆਣਾ ਸਰਕਾਰ ਨੂੰ ਜਿਹੜੀ ਸ਼ਰਮ ਹੋਣੀ ਚਾਹੀਦੀ ਆ ਕਿ ਜੇ ਲੋਕ ਆਪਣੀ ਰਾਜਧਾਨੀ ਦੇ ਵਿੱਚ ਆਪਣੀ ਗੱਲ ਰੱਖਣ ਲਈ ਗਏ ਆ, ਜਾ ਰਹੇ ਸੀ, ਤੇ ਉਹਨਾਂ ਨੂੰ ਰੋਕਣ ਦਾ ਉਹਦਾ ਕੋਈ ਮਤਲਬ ਨਹੀਂ ਬਣਦਾ। ਹਰਿਆਣਾ ਸਰਕਾਰ ਦੇ ਖਿਲਾਫ ਵੀ ਜਿਹੜਾ ਇੱਥੋਂ ਦੇ ਮਾਨਯੋਗ ਸੁਪਰੀਮ ਕੋਰਟ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈਗਾ, ਕਿਉਂਕਿ ਹਰਿਆਣਾ ਜਿਹੜਾ ਆ ਉਹਦੇ ਨਾਲ ਸਾਡਾ ਕੋਈ ਮਤਭੇਦ ਨਹੀਂ ਹੈ, ਤਾਂ ਸਾਡੇ ਭਰਾ ਆ ਹਰਿਆਣੇ ਵਾਲੇ। ਅਸੀਂ ਆਪਣੀ ਗੱਲ ਰੱਖਣ ਲਈ ਜਿਹੜਾ ਦਿੱਲੀ ਦੇ ਵਿੱਚ ਜਾ ਰਹੇ ਆ, ਸਾਨੂੰ ਉਹਦਾ ਰੋਕਣਾ ਜਿਹੜਾ ਉੱਥੋਂ ਦੀ ਸਰਕਾਰ ਦਾ, ਜਿਹੜੀ ਖੱਟਰ ਸਰਕਾਰ ਦਾ, ਉਹਦਾ ਇਹ ਨਿੰਦਣਯੋਗ ਕਦਮ ਆ। ਅਸੀਂ ਉਹਦੀ ਪੁਰਜੋਰ ਜਿਹੜੀ ਇੱਥੋਂ ਇਸ ਅੱਜ ਤੀਸਰੇ ਦਿਨ ਜਿਹੜਾ ਟੋਲ ਫਰੀ ਤੋਂ ਇੱਥੋਂ ਸਾਰੇ ਮੋਰਚੇ ਵੱਲੋਂ ਉਹਦੀ ਪੁਰਜੋਰ ਨਿਖੇਧੀ ਕਰਦੇ ਆ ਔਰ ਮੰਗ ਕਰਦੇ ਆ ਕਿ ਇਸ ਖੱਟਰ ਸਰਕਾਰ ਦੇ ਖਿਲਾਫ ਵੀ ਸੁਪਰੀਮ ਕੋਰਟ ਨੂੰ ਸਖਤ ਹਦਾਇਤਾਂ ਜਿਹੜੀਆਂ ਜਾਰੀ ਕਰਨੀਆਂ ਚਾਹੀਦੀਆਂ ਔਰ ਇਹਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ।
ਸੋ ਇਹ ਸਨ Sandeep Arora ਜੀ, ਜਿਨ੍ਹਾਂ ਨੇ ਕਿਸਾਨ ਸੰਘਰਸ਼ ਦੀ ਪੂਰੀ ਵਿਉਂਤਬੰਦੀ ਤੁਹਾਡੇ ਸਾਹਮਣੇ ਰੱਖੀ ਹੈ ਔਰ ਇਹ ਵੀ ਪ੍ਰਣ ਕੀਤਾ ਵੀ ਜਿੰਨਾ ਚਿਰ ਸਾਨੂੰ ਇਹ ਨਿਆਂ ਨਹੀਂ ਮਿਲਦਾ, ਅਸੀਂ ਉਨਾ ਚਿਰ ਆਖਰੀ ਸਾਹ ਤੱਕ ਇਹ ਲੜਾਈ ਲੜਦੇ ਰਵਾਂਗੇ। ਸੋ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।